ਮੰਦਭਾਗੀ ਘਟਨਾ ਜਲੰਧਰ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਮਹਿਲਾ ਕਰਮਚਾਰੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ 7 ਤੋਂ 8 ਦਰਿੰਦਿਆਂ ਦੇ ਵੱਲੋਂ ਇਸ ਸ਼ਰਮਸਾਰ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਤੋਂ ਬਾਅਦ ਕੁੜੀ ਨੂੰ ਜਿਹੜਾਗਾ 200 ਕਿਲੋਮੀਟਰ ਦੂਰ ਸੁੱਟ ਕੇ ਵਾਪਸ ਆ ਗਏ ਤਾਂ ਇਹ ਮੰਦਭਾਗੀ ਜਿਹੜੀ ਘਟਨਾ ਹੈ ਸ਼ਰਮਸਾਰ ਕਰਨ ਵਾਲੀ ਘਟਨਾ ਜਲੰਧਰ ਦੇ ਵਿੱਚ ਵਾਪਰੀ ਇੱਕ ਪਾਸੇ ਕਲਕੱਤਾ ਕਾਂਡ ਦਾ ਜ਼ਿਕਰ ਹੋ ਰਿਹਾ ਜਿੱਥੇ ਮਹਿਲਾ ਡਾਕਟਰ ਦੇ ਨਾਲ ਬਤਸਲੂਕੀ ਹੋਈ ਇੱਕ ਗੰਦਾ ਕੰਮ ਹੋਇਆ ਉਸ ਤੋਂ ਬਾਅਦ ਹੁਣ ਪੰਜਾਬ ਦੀ ਇੱਕ ਮਹਿਲਾ ਕਰਮਚਾਰੀ ਡਾਕ ਵਿਭਾਗ ਦੇ ਵਿੱਚ ਕੰਮ ਕਰਦੀ ਸੀਗੀ ਉਸ ਤੋਂ ਬਾਅਦ ਲਾਪਤਾ ਹੋ ਜਾਂਦੀ ਹੈ ਤਿੰਨ ਦਿਨ ਹੋ ਜਾਂਦੇ ਨੇ ਉਸ ਤੋਂ ਬਾਅਦ ਪਰਿਵਾਰ ਚਿੰਤਾ ਦੇ ਵਿੱਚ ਡੁੱਬ ਜਾਂਦਾ ਹੈ ਸਮਾਜ ਸੇਵੀਆਂ ਦੀ ਸਹਾਇਤਾ ਦੇ ਨਾਲ ਪਰਿਵਾਰ ਨੂੰ ਮਿਲ ਜਾਂਦੀ ਹੈ ਉਹਨਾਂ ਦੀ ਕੁੜੀ ਤਿੰਨ ਦਿਨਾਂ ਬਾਅਦ ਤਾਂ 200 ਕਿਲੋਮੀਟਰ ਦੂਰ ਕਰਨਾਲ ਤੋਂ ਉਹਨਾਂ ਦੀ ਧੀ ਉਹਨਾਂ ਨੂੰ ਮਿਲਦੀ ਹੈ ਪਰ ਹਾਲਤ ਦੇਖ ਕੇ ਮਾਪਿਆਂ ਦੇ ਵੀ ਰੋਂਗਟੇ ਖੜੇ ਹੋ ਜਾਂਦੇ ਨੇ ਜਿਸ ਹਾਲਤ ਦੇ ਵਿੱਚ ਉਹਨਾਂ ਦੀ ਧੀ ਤਿੰਨ ਦਿਨਾਂ ਦੇ ਬਾਅਦ ਉਹਨਾਂ ਨੂੰ ਮਿਲਦੀ ਹੈ ਉਹਨਾਂ ਨੇ ਕਦੇ ਸੋਚਿਆ ਨਹੀਂ ਹੋਏਗਾ ਕਿ ਇਸ ਤਰ੍ਹਾਂ ਹਾਲਤ ਉਹਨਾਂ ਦੀ ਧੀ ਦੀ ਹੋਏਗੀ ਤਾਂ ਸ਼ੱਕ ਮਾਪਿਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ 7 ਤੋਂ 8 ਦਰਿੰਦਿਆਂ ਦੇ ਵੱਲੋਂ ਜਿਹੜਾ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਇੱਕ ਨੌਣਾ ਕੰਮ 7 ਤੋਂ 8 ਦਰਿੰਦਿਆਂ ਦਾ ਹੋ ਸਕਦਾ ਹੈ ਤਾਂ ਸ਼ੱਕ ਜਤਾਇਆ ਜਾ ਰਿਹਾ ਤਾਂ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਲੋਕਾਂ ਦੇ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਜਦੋਂ ਡਾਰਕ ਵਿਭਾਗ ਦਾ ਹੀ ਕੋਈ ਕੰਮ ਕਰਨ ਵਾਲਾ ਸੀ ਕੋਲ ਦੂਸਰੇ ਕੋਈ ਕਲੀਕ ਸੀਗਾ ਜਿਸ ਦੇ ਨਾਲ ਉਹ ਬੈਠੀ ਹੈ ਉਸ ਤੋਂ ਬਾਅਦ ਉਸ ਦੇ ਨਾਲ ਕੀ ਹੋਇਆ ਲੋਕਾਂ ਦੇ ਮੁਤਾਬਿਕ ਉਹਨਾਂ ਦਾ ਇਹ ਕਹਿਣਾ ਹੈ ਕਿ ਉਸ ਤੋਂ ਬਾਅਦ ਕੁੜੀ ਦੇ ਨਾਲ ਦੀ ਹਾਲਤ ਵਿੱਚ ਜਿਹੜਾਗਾ ਇਹ ਪੂਰਾ ਕਿਨੌਣਾ ਕੰਮ ਕੀਤਾ ਗਿਆ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਜਿਹੜੀ ਉਹ ਡਾਕ ਵਿਭਾਗ ਦੇ ਵਿੱਚ ਕੰਮ ਕਰਦੀ ਸੀ ਉਹ ਕੁੜੀ ਪਹਿਲਾਂ ਕੁੜੀ ਨੂੰ ਵੀ ਨਸ਼ਾ ਦਿੱਤਾ ਗਿਆ ਨਸ਼ਾ ਦੇਣ ਤੋਂ ਬਾਅਦ ਉਸ ਦੇ ਨਾਲ ਇਹ ਸਾਰਾ ਗਲਤ ਕੰਮ ਹੋਇਆ ਜ਼ਬਰਜਨਾਹ ਕੀਤਾ ਗਿਆ ਤਾਂ ਮਾਪਿਆਂ ਦਾ ਸ਼ੱਕ ਹੈ ਜਿਸ ਹਾਲਤ ਦੇ ਵਿੱਚ ਕੁੜੀ ਮਿਲੀ ਸੀਗੀ ਹਾਲਾਕੇ ਹਾਲਤ ਜਿਹੜੀ ਹੈ ਕੁੜੀ ਦੀ ਨਾਜ਼ੁਕ ਬਣੀ ਹੋਈ ਹੈ ਜਲੰਧਰ ਦੇ ਹਸਪਤਾਲ ਦੇ ਵਿੱਚ ਉਹ ਭਰਤੀ ਇਸ ਸਮੇਂ ਪਰ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਸਦਮੇ ਦੇ ਵਿੱਚ ਕੁੜੀ ਹੈਗੀ ਹੈ ਤਿੰਨ ਦਿਨਾਂ ਤੋਂ ਮਾਪੇ ਲਗਾਤਾਰ ਇਸ ਲੱਭ ਰਹੇ ਸੀ ਆਪਣੀ ਧੀ ਨੂੰ ਜਿਹੜੀ ਕਿ ਨੌਕਰੀ ਕਰਦੀ ਸੀਗੀ ਸਰਕਾਰੀ ਨੌਕਰੀ ਕਰਦੀ ਸੀਗੀ ਮਾਪਿਆਂ ਦਾ ਢਿੱਡ ਪਾਲ ਰਹੀ ਸੀਗੀ ਤਾਂ ਤਿੰਨ ਦਿਨਾਂ ਬਾਅਦ ਲੋਕਾਂ ਦੀ ਮਦਦ ਦੇ ਨਾਲ ਸਵਾਸ ਸੇਵੀਆਂ ਦੀ ਮਦਦ ਦੇ ਨਾਲ ਤਿੰਨ ਦਿਨਾਂ ਬਾਅਦ ਕੁੜੀ ਜਿਹੜੀਆਂ ਮਿਲਦੀ ਹੈ ਤਾਂ ਹਾਲਤ ਦੇਖ ਕੇ ਮਾਪਿਆਂ ਦੇ ਵੀ ਲੂ ਕੰਡੇ ਖੜੇ ਹੋ ਗਏ ਤਾਂ ਜਿਨ੍ਹਾਂ ਨੇ ਜਿਹੜੇ ਨਾਲ ਉਸ ਦੇ ਕੰਮ ਕਰਦੇ ਸੀ ਜਾਂ ਜਿੰਨੇ ਨਜ਼ਦੀਕੀ ਹੈਗੇ ਨੇ ਕੁੜੀਆਂ ਦੇ ਉਹਨਾਂ ਨੇ ਹਾਲਤ ਬਿਆਨ ਕੀਤੀ ਹੈ ਕਿ ਕਿਸ ਤਰ੍ਹਾਂ ਦੀ ਹਾਲਤ ਉਸ ਕੁੜੀ ਦੀ ਉਸਤੀ ਦੀ ਹੋਈ ਹੈ ਕਿਵੇਂ ਮਤਲਬ 7 ਤੋਂ 8 ਦਰਿੰਦਿਆਂ ਨੇ ਇੰਨਾ ਗਲਤ ਕੰਮ ਉਸ ਕੁੜੀ ਦੇ ਨਾਲ ਕੀਤਾ ਕਿੰਨੀ ਦਰਿੰਦਗੀ ਜਿਹੜੀ ਉਸ ਕੁੜੀ ਨੇ ਚੱਲੀ ਹੋਏਗੀ ਤਾਂ ਇਸ ਪੂਰੇ ਘਟਨਾ ਦੇ ਬਾਰੇ ਲੋਕਾਂ ਨੇ ਦੱਸਿਆ ਜਿਹੜੇ ਨਜ਼ਦੀਕੀ ਹੈਗੇ ਨੇ ਮਾਪਿਆਂ ਦੇ ਉਹਨਾਂ ਨੇ ਦੱਸਿਆ ਕਿ ਇਹ ਕੰਨ ਉਹ ਤੁਹਾਨੂੰ ਸੁਣਾ ਦੇਣ ਕਿਉਂਕਿ ਮੈਨੂੰ ਪਤਾ ਲੱਗਾ ਕਿ ਇੱਥੇ ਲੜਕੀ ਦੇ ਨਾਲ ਕੁਝ ਇਸ ਨੂੰ ਹੋਇਆ ਹੈ ਜੀ ਅਤੇ ਲੜਕੀ ਤੇ ਦਾਖਲਾ ਕੀ ਸਲੂਕ ਕਰਦੇ ਜੀ ਤਰਫੀਦਾਂ ਦਾਖਲ ਕੀਤਾ ਗਿਆ ਹੈ ਉਹਦੇ ਬਾਅਦ ਜੋ ਲੜਕੀ ਵੱਲੋਂ ਪੈਰਾਸੋਲ ਨੂੰ ਕਿਰਾਇਆ ਗਿਆ ਉਹਨਾਂ ਨੇ ਅਫੇਅਰ ਕੀਤੀ ਗਈ ਹੈ ਜੀ ਔਰ ਉਹਦਾ ਲੜਕੀ ਦਾ ਇਲਾਜ ਚੱਲ ਰਿਹਾ ਹੈ ਲੜਕੀ ਆਸਟਾ ਨਾਰਮਲ ਨਹੀਂ ਹੈਗੀ ਲੜਕੀ ਨਾਰਮਲ ਹੋਣ ਦੇ ਉੱਪਰ ਦੱਸੇਗੀ ਉਹਨਾਂ ਕੀ ਕੀ ਵਾਪਰਿਆ ਜੀ ਔਰ ਕੌਣ ਕੌਣ ਕਿੰਨਾ ਨੇ ਕੀਤਾ ਉਹਨਾਂ ਨਾਲ ਕੋਈ ਜੋ ਵੀ ਮਵਾਸਲੂ ਕੀਤਾ ਗਿਆ ਜੀ ਉਹਦੇ ਬਾਅਦ ਹੀ ਸਾਰੀ ਕਾਰਵਾਈ ਕੀਤੀ ਜਾਏਗੀ ਔਰ ਮੈਂ ਲੜਕੀ ਨੂੰ ਪੂਰਾ ਪਰਿਵਾਰ ਨੂੰ ਇਨਸਾਫ ਮਿਲੇਗਾ ਮੈਂ ਦੀ ਗੰਟੀ ਲਿਨਾਮਾ ਮੈਂ ਪੂਰਾ ਇਨਸਾਫ ਜਾਵਾਂਗਾ ਕਿਉਂਕਿ ਇਹ ਜੋ ਹੈ ਕਿਸੇ ਦੀ ਵੀ ਧੀ ਪਿਆਣੋ ਸਾਡੀ ਸਭ ਦੀਆਂ ਧੀਆ ਪਿਆਣਾ ਸਾਂਝੀਆਂ ਨੇ ਸੋ ਕਿਸੇ ਲੜਕੀ ਦੇ ਨਾਲ ਵੀ ਕੋਈ ਮਾੜਾ ਕੰਮ ਨਹੀਂ ਹੋਣਾ ਚਾਹੀਦਾ ਨਾ ਹੋਣ ਦਿੱਤਾ ਜਾਵੇਗਾ ਜੋ ਇਮੀਜਰਲੀ ਐਕਸ਼ਨ ਬੰਦਾ ਸੀ ਐਫੇਅਰ ਕਰ ਕੀਤੀ ਗਈ ਹੈ ਔਰ ਉਸ ਬੰਦੇ ਨੂੰ ਰੈਸਕ ਕੀਤਾ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਗਰ ਹੋਰ ਕੋਈ ਗਲਬਾੜ ਨਿਕਲ ਕੇ ਆਏਗੀ ਉਹ ਲੜਕੀ ਵਾਲਿਆਂ ਨੂੰ ਪਰਿਵਾਰ ਨੂੰ ਲੜਕੀ ਨੂੰ ਪੂਰਾ ਇਨਸਾਫ ਮੈਂ ਜਾਵਾਂਗਾ ਸਾਡੀ ਸਰਕਾਰ ਜੋ ਹੈ ਹਮੇਸ਼ਾ ਇਨਸਾਫ ਪਸੰਦ ਹੈ ਉਹ ਸਭ ਨੂੰ ਇਨਸਾਫ ਦੇਵੇ। ਹਾਂਜੀ ਭਾਜੀ ਕੀ ਨਾਮ ਹੈ? ਮੇਰਾ ਨਾਮ ਜੀ ਦੀਪਕ ਵਾਲੀ ਔਰ ਮੈਂ ਸਮਾਜ ਦਾ ਸੇਵਾਦਾਰਾਂ ਸੇਵਾ ਕਰਦਾ ਹਾਂ। ਇੱਕ ਲੜਕੀ ਨਾਲ ਮਾਮਲਾ ਜਿਹੜਾ ਬਟਣਾ ਮਾਮਲਾ سامنے ਆਇਆ ਹੈ ਕੀ ਮੰਨਣਾ ਜੀ? ਇਹ ਮਾਮਲਾ ਬੜਾ ਗੰਭੀਰ ਆ ਜੀ। ਇੱਕ ਲੜਕੀ ਜੋ ਇੱਥੇ ਜਲੰਧਰ ਦੀ ਲੋਕਲ ਬਸਨੀਕ ਆ ਔਰ ਸਰਕਾਰੀ EMPLOYE ਹੈਗੀ ਆ ਪੋਸਟ ਆਫਿਸ ਡਿਪਾਰਟਮੈਂਟ ਵਿੱਚ। ਉਹਦੇ ਨਾਲ ਕਰੀਬ ਜਿਹੜਾ ਪਤਾ ਲੱਗ ਰਿਹਾ ਵੀ 7 ਤੋਂ 8 ਦਰਿੰਦਿਆਂ ਨੇ ਉਹਦੇ ਨਾਲ ਜਿਹੜਾ ਆ ਜਸਮਾਨੀ ਉਹਦਾ ਸ਼ੋਸ਼ਣ ਕੀਤਾ ਔਰ ਜਸਮਾਨੀ ਸ਼ੋਸ਼ਣ ਹੀ ਨਹੀਂ ਕੀਤਾ ਉਹਨਾਂ ਦਰਿੰਦਗੀ ਕੀਤੀ ਹੈ ਉਥੇ ਕੋਈ ਜ਼ੁਲਮ ਕੀਤਾ ਉਥੇ ਅਤਿਆਚਾਰ ਕੀਤਾ ਕਿਉਂਕਿ ਜਦੋਂ ਅੱਜ ਮੈਂ ਸਵੇਰੇ ਕੁੜੀ ਦੇ ਪਰਿਵਾਰ ਨੂੰ ਮਿਲਿਆ ਤੇ ਜੋ ਹਾਲਾਤ ਜਿਹੜੇ ਮੈਂ ਕੁੜੀ ਦੇ ਦੇਖੇ ਆ ਇਹੋ ਜਿਹਾ ਤਾਂ ਕੋਈ ਬਹੁਤ ਤਗੜੇ ਦੁਸ਼ਮਣ ਨਾਲ ਹੀ ਕਰ ਸਕਦਾ ਪਰ ਦੁਸ਼ਮਣ ਨਾਲ ਵੀ ਕਰਨ ਲੱਗੇ ਰੱਬ ਨੂੰ ਬੰਦਾ ਡਰੂਗਾ ਔਰ ਇਹ ਕੰਮ ਬਹੁਤ ਭਿਆਨਕ ਨਸ਼ੇ ਵਿੱਚ ਹੋਇਆ ਹੈਗਾ ਔਰ ਸਭ ਤੋਂ ਮਾੜੀ ਗੱਲ ਹੈਗੀ ਵੀ ਜੇ ਕਾਂਡ ਹੋ ਗਿਆ ਕਰਮ ਹੋ ਗਿਆ ਉਸ ਤੋਂ ਬਾਅਦ ਕੁੜੀ ਨੂੰ ਮਰਿਆ ਸਮਝ ਕੇ ਕਰਨਾਲ ਸਿੱਟ ਦੇਣਾ ਇਥੋਂ 400 ਕਿਲੋਮੀਟਰ ਦੂਰ ਔਰ ਉਸ ਤੋਂ ਬਾਅਦ ਜਲੰਧਰ ਦੀ ਪੁਲਿਸ ਦਾ ਕੁਝ ਨਾ ਕਰਨਾ ਸਿਵਲ ਹਸਪਤਾਲ ਪ੍ਰਸ਼ਾਸਨ ਦਾ ਕੁਝ ਨਾ ਕਰਨਾ ਇਹ ਸਭ ਤੋਂ ਮਾੜਾ ਆ ਜੀ ਇਸ ਮਾਮਲੇ ਦੇ ਅੰਦਰ ਤੁਹਾਡੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪਰਚਾ ਦਰਜ ਕੀਤਾ ਗਿਆ ਪੁਲਿਸ ਨੇ ਕਿਹਾ ਹੈਗਾ ਜੀ ਸਾਨੂੰ ਅੱਜ ਦਾ ਟਾਈਮ ਦੋ ਤੇ ਅਸੀਂ ਕਾਰਵਾਈ ਕਰਦੇ ਆ ਨਹੀਂ ਤਾਂ ਕੱਲ ਤੋਂ ਅਸੀਂ ਅੰਦੋਲਨ ਕਰਾਂਗੇ ਮਾਪਿਆਂ ਨਾਲ ਗੱਲ ਕੀਤੀ ਦੀ ਹਾਂਜੀ ਮਾਪਿਆਂ ਨਾਲ ਗੱਲ ਹੋ ਰਹੀ ਆ ਜੀ ਚੱਲ ਰਹੀ ਆ ਸਾਡੇ ਕੀ ਕਹਿਣਾ ਸੀ ਉਹਨਾਂ ਦਾ ਇਹੀ ਕਹਿਣਾ ਆ ਜੀ ਉਹਨਾਂ ਦਾ ਵੀ ਸਾਡਾ ਇਨਸਾਫ ਚਾਹੀਦਾ ਆ ਉਹ ਤਾਂ ਵਿਚਾਰੇ ਇਨਸਾਫ ਮੰਗਦੇ ਆ ਬਹੁਤ ਹੀ ਗਰੀਬ ਪਰਿਵਾਰ ਆ ਬਹੁਤ ਅੱਛਾ ਪਰਿਵਾਰ ਆ ਸਾਬੂ ਪਰਿਵਾਰ ਆ شریف ਪਰਿਵਾਰ ਆ ਉਹਦਾ ਇਨਸਾਫ ਦੀ ਮੰਗ ਕਰ ਰਹੇ ਆ ਮਾਤਾ ਜੀ ਤਾਂ ਬਹੁਤ ਭਾਵੁਕ ਆ ਉਹਨਾਂ ਦੀ ਹਾਲਤ ਮੈਂ ਸਮਝ ਵੀ ਸਕਦਾ ਆ ਆਪਾਂ ਸਾਰੇ ਪਰਿਵਾਰਾਂ ਵਾਲੇ ਆ ਸਾਰੇ ਸਮਝਾਤੀ ਕਿੰਨੇ ਦਿਨ ਤੋਂ ਕੁੜੀ ਜਿਹੜੀ ਲਾਪਤਾ ਸੀ ਇੱਕ ਤਕਰੀਬਨ 2 ਤੋਂ 3 ਦਿਨਾਂ ਤੋਂ ਸੀ ਔਰ ਕੋਈ ਵੀ ਪੁਲਿਸ ਵਾਲੋਂ ਇੱਥੇ ਕੋਈ ਕੀਤਾ ਨਹੀਂ ਗਿਆ ਜੋ ਇਹਦਾ ਕੁੜੀ ਦੇ ਜਿਹੜਾ ਕੋਈ ਸਮਾਜ ਦਾ ਕਹਿੰਦੇ ਹੁੰਦੇ ਫਰਿਸ਼ਤੇ ਵੀ ਹੈਗੇ ਜਿਹੜੇ ਦਰਿੰਦੇ ਆ ਤੇ ਫਰਿਸ਼ਤੇ ਵੀ ਆ ਕਿਸੇ ਫਰਿਸ਼ਤੇ ਨੇ ਉਹਨੂੰ ਕੁੜੀ ਨੂੰ ਦੇਖਿਆ ਔਰ ਕਿੰਨੇ ਦਿਨ ਬਾਅਦ ਕੁੜੀ ਦੇ ਬਾਰੇ ਪਤਾ ਚੱਲਿਆ ਇਹ 2-3 ਦਿਨ ਬਾਅਦ ਪਤਾ ਲੱਗਾ ਜੀ ਕਿੱਥੇ ਬਰਾਮਤ ਕੀਤਾ ਇਹ ਕਰਨਾਲ ਤੋਂ ਜੀ ਇਹ ਹਰਿਆਣੇ ਦੇ ਵਿੱਚ ਦਿੱਲੀ ਦੇ ਲਾਗੇ ਕਰਨਾਲ ਜੀ ਜੀ ਤੇ ਉੱਥੋਂ ਕਿੱਦਾਂ ਤੂੰ ਲੈ ਕੇ ਆਵੇਂਗੇ ਪੁਲਿਸ ਨਹੀਂ ਪਰਿਵਾਰ ਦੇ ਸਾਥੀਆਂ ਔਰ ਸਮਾਜੇਵੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕੁੜੀ ਨੂੰ ਲਿਆਂਦਾ ਗਿਆ ਜੀ ਕੁੜੀ ਹਲਾਤ ਕਿਨੇ ਕੁ ਡਾ ਹਲਾਤ ਠੀਕ ਨਹੀਂ ਜੀ ਕੁੜੀ ਹੋਸ਼ਚੀ ਨਹੀਂ ਹੈਗੀ ਕੁੜੀ ਮਤਲਬ ਕਿ ਸਟੇਬਲ ਹੀ ਨਹੀਂ ਹੈਗੀ ਕੁੜੀ ਦੀ ਪੋਜੀਸ਼ਨ ਹੀ ਨਹੀਂ ਵੀ ਉਹ ਗੱਲਬਾਤ ਕਰ ਸਕੇ ਬਿਆਨ ਦੇ ਸਕੇ ਮਤਲਬ ਕੁੜੀ ਤਾਂ ਮੈਂਟਲ ਵਾਂਗੂ ਕਰਦੀ ਹੈਗੀ ਆ ਸਾਨੂੰ ਪਤਾ ਹੀ ਨਹੀਂ ਵੀ ਉਹਦੀ ਅਸਲ ਹਾਲਤ ਕੀ ਆ ਡਾਕਟਰ ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾਉਂਦੇ ਇਸ ਕਰਕੇ ਅਸੀਂ ਡਾਕਟਰਾਂ ਨੂੰ ਵੀ ਕਿਹਾ ਵੀ ਦੇਖੋ ਸਾਡੀ ਨਹੀਂ ਕਟੋ-ਕਟ ਪਰਿਵਾਰ ਦੀ ਕੁੜੀ ਨਾਲ ਗੱਲ ਕਰਾਈ ਜਾਵੇ ਉਹ ਸੈਟੀਸਫਾਈ ਕਰਾਇਆ ਜਾਵੇ ਨਹੀਂ ਤਾਂ ਫਿਰ ਅਸੀਂ ਜਿਹੜਾ ਹੈਗਾ ਕਿਸੇ ਹੋਰ ਵਧੀਆ ਡਾਕਟਰ ਕੋਲ ਇਹਦੀ ਸਲਾਹ ਲੈਂਦੇ ਆ ਔਰ ਵਧੀਆ ਹਸਪਤਾਲ ਚ ਕਿਤੇ ਇਲਾਜ ਕਰਾਉਂਦੇ ਇਸ ਮਾਮਲੇ ਦੇ ਇਹਨੂੰ ਦੇਖਦੇ ਹੋਏ ਕਈ ਉੱਚ ਅਧਿਕਾਰੀ ਕਈ ਰਾਜਨੀਤਿਕ ਇੱਥੇ ਪਹੁੰਚੇ ਸੀਗੇ ਤੇ ਕੀ ਉਹਨਾਂ ਦੇ ਵੱਲੋਂ ਆਸ਼ਵਾਸ਼ਣ ਦਿੱਤੇ ਇਹੀ ਆਸ਼ਵਾਸ਼ਣ ਦਿੱਤਾ ਗਿਆ ਜੀ ਜਿੰਨੇ ਵੀ ਜਿਨ੍ਹਾਂ ਨੇ ਵੀ ਦਰਿੰਦਗੀ ਕੀਤੀ ਆ ਉਹ ਸਾਰੇ ਸਲਾਖਾਂ ਪਿੱਛੇ ਹੋਣਗੇ ਕਾਨੂੰਨ ਮਨਤਾਬਕ ਬਣਦੀਆਂ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਇਹੀ ਅਸ਼ਵਾਸ਼ਣ ਜਿਹੜਾ ਹੈਗਾ ਆ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦਿੱਤਾ ਔਰ ਰਾਜਨੀਤਕ ਆਗੂਆਂ ਨੇ ਵੀ ਇਹੀ ਕਿਹਾ ਹੈਗਾ ਵੀ ਬੱਚੇ ਨੂੰ ਇਨਸਾਫ ਦੇਣਾ ਹੀ ਸਾਡੀ ਜ਼ਿੰਮੇਵਾਰੀ ਹੈਗੀ ਆ ਤਾਂ ਮੈਂ ਸਮਝਦਾ ਵੀ ਜੇ ਸਾਰੇ ਇਕੱਠੇ ਹੋਏ ਆ ਇਸ ਮਾਮਲੇ ਦੇ ਉੱਤੇ ਤਾਂ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਅਗਰ ਇਨਸਾਫ ਮਿਲ ਜੂਗਾ ਹੁਣ ਤਾਂ ਹੋ ਸਕਦਾ ਵੀ ਕੱਲ ਨੂੰ ਜਿਹੜਾ ਹੈਗਾ ਹੋਰ ਬੱਚੇ ਨਾਲ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਨਹੀਂ ਤਾਂ ਫਿਰ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਹੋਰ ਲੋਕਾਂ ਦਾ ਵੀ ਮੂੰਹ ਪੈਂਦਾ ਆ ਕੀ ਲੜਕੀ ਦਾ ਨਾਲ ਮਾਮਲਾ ਸਾਹਮਣੇ ਆ ਰਿਹਾ ਕੀ ਮਾਮਲਾ ਹੈ ਸਰ ਦੇਖੋ ਇਹ ਸਾਡੇ ਪੰਜਾਬ ਵਾਸਤੇ ਔਰ ਖਾਸ ਕਰਕੇ ਸਾਡੇ ਜਲੰਧਰ ਵਾਸਤੇ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਜੀ ਵੀ ਕਦੀ ਇਦਾਂ ਦੀਆਂ ਘਟਨਾਵਾਂ ਜਲੰਧਰ ਵਿੱਚ ਸੁਣੀਆਂ ਨਹੀਂ ਸੀਗੀਆਂ ਪਰ ਇਹ ਬਹੁਤ ਜ਼ਿਆਦਾ ਘਿਣੌਣੀ ਘਟਨਾ ਹੋਈ ਹੈ ਕਿ ਇਹਦੇ ਵਿੱਚ ਇੱਕ ਮੰਨ ਲਓ ਕਿ ਗੈਂਗਰੇਪ ਵਾਲਾ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ ਕਿ ਇੱਕ ਜਿਹੜੀ ਲੜਕੀ ਆ ਉਹਦੇ ਕਲੀਕ ਨੇ ਹੀ ਉਹਨੂੰ ਜਿਹੜਾ ਬਹਿਲਾਫਸਲਾ ਕੇ ਜਿਹੜਾ ਆ ਉਹ ਨਾਲ ਲੈ ਗਿਆ ਔਰ ਲਿਆ ਕੇ ਜਿਹੜਾ ਆ ਉਹਨੂੰ ਮੰਨ ਲਓ ਵੀ ਕੋਈ ਨਸ਼ੇ ਦੇ ਇੰਜੈਕਸ਼ਨ ਵਗੈਰਾ ਦਿੱਤੇ ਗਏ ਆ, ਓਵਰਡੋਜ਼ ਦਿੱਤੇ ਗਏ ਆ ਔਰ ਇੰਨੀ ਜ਼ਿਆਦਾ ਮਾਤਰਾ ਵਿੱਚ ਦਿੱਤੇ ਗਿਆ ਕਿ ਅੱਜ 5 ਦਿਨ ਇਸ ਘਟਨਾ ਨੂੰ ਵਾਪਨ ਦੇ باوجود ਵੀ ਲੜਕੀ ਜਿਹੜੀ ਆ ਹੋਸ਼ ਦੇ ਵਿੱਚ ਨਹੀਂ ਆਈ ਔਰ ਉਸ ਤੋਂ ਵੀ ਮੰਦਭਾਗੀ ਘਟਨਾ ਇਹ ਆ ਸਾਡੇ ਹਸਪਤਾਲ ਸਿਵਲ ਹਸਪੀਟਲ ਵਾਸਤੇ ਸਾਡੇ ਸਿਵਲ ਹਸਪੀਟਲ ਦੇ ਡਾਕਟਰ ਕੀ ਕਰਦੇ ਆ ਕਿ 5 ਦਿਨ ਬੀਤਣ ਤੋਂ ਬਾਅਦ ਵੀ ਕੁੜੀ ਨੂੰ ਹੋਸ਼ ਨਹੀਂ ਆਇਆ ਹੈਗਾ ਕੁੜੀ ਆਪਣੇ ਬਿਆਨ ਦੇਣ ਲਈ ਪ੍ਰੇਪੇਅਰ ਨਹੀਂ ਹੈਗੀ ਮੈਂਟਲੀ ਜਿਹੜੀ ਆ ਉਹ ਪ੍ਰੇਪੇਅਰ ਨਹੀਂ ਹੈਗੀ ਮੀਨਿੰਗ ਉਹਨੂੰ ਇੰਨਾ ਮਾਨਸਿਕ ਟੌਰਚਰ ਕੀਤਾ ਗਿਆ ਉਹਨੂੰ ਕੁੱਟਿਆ ਗਿਆ ਉਹਦੇ ਜ਼ਖਮਾਂ ਦੇ ਨਿਸ਼ਾਨ ਆ ਬੋਡੀ ਦੇ ਉੱਤੇ ਹੈਨਾ ਤੇ ਕੋਈ ਇੱਥੇ ਟ੍ਰੀਟਮੈਂਟ ਨਹੀਂ ਕੀਤਾ ਜਾ ਰਿਹਾ ਸਿਰਫ ਉਹਨੂੰ ਕੁੜੀ ਨੂੰ ਜਿਹੜਾ ਆ ਉਹ ਇੱਕ ਨੀਂਦ ਦੇ ਰੈਸਟ ਦੇ ਇੰਜੈਕਸ਼ਨ ਦਿੱਤੇ ਜਾ ਰਹੇ ਆ ਗੋਲੇ ਦਿੱਤੇ ਜਾ ਰਹੇ ਆ ਕਿ ਉਹ ਜਦੋਂ ਜਿੰਨੀ ਦੇਰ ਉਹ ਸੁੱਤੀ ਰਹਿੰਦੀ ਆ ਠੀਕ ਰਹਿੰਦੀ ਆ ਜਦੋਂ ਉਹ ਉਹਨੂੰ ਹੋਸ਼ ਹੁੰਦੀ ਆ ਤੇ ਬਹੁਤ ਜ਼ਿਆਦਾ ਅਗਰੈਸਿਵ ਹੁੰਦੀ ਹੈਗੀ ਆ ਉਹ ਕੁੜੀ ਦੇ ਨਾਲ ਹੋਇਆ ਕਿਵੇਂ ਇਹ ਹੋਇਆ ਇਦਾਂ ਜੀ ਇਹ ਲੜਕੀ ਦਾ ਕਲੀਕ ਸਗਾ ਉਹਦੇ ਨਾਲ ਹੀ ਜੌਬ ਕਰਦਾ ਸੀਗਾ ਔਰ ਇਕੱਠੇ ਜਿਹੜੇ ਆ ਆਪਣੇ ਆਫਿਸ ਜਾਂਦੇ ਸੀਗੇ ਇਹ ਕੁੜੀ ਜਦੋਂ ਆਪਣੇ ਘਰੋਂ ਗਈ ਹੈਗੀ ਆ ਬੱਸ ਸਟੈਂਡ ਉਥੋਂ ਇਹਨੇ ਆਪਣੇ ਜਿਹੜਾ ਆ ਉਹ ਕਲੀਕ ਸਗਾ ਉਹਦੇ ਨਾਲ ਇਹਨੇ ਲਿਫਟ ਲਈ ਹੈ ਗੱਡੀ ਦੇ ਵਿੱਚ ਹੀ ਹੈਨਾ ਤੇ ਹੋ ਸਕਦਾ ਉਹ ਉੰਨੇ ਇਹਦੇ ਨਾਲ ਕੋਈ ਜ਼ਬਰਦਸਤੀ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਲੜਕੀ ਨੇ ਜਿਹੜੀ ਆ ਉਹ ਨਾਂ ਨੁਕਰ ਕੀਤੀ ਔਰ ਉਹਨੇ ਜਿਹੜਾ ਇਹਨੂੰ ਜਾਂ ਡਰਿੰਕ ਦੇ ਵਿੱਚ ਜਾਂ ਇੰਜੈਕਸ਼ਨ ਲਗਾ ਦੁੱਤਾ ਜਾਂ ਕਿੱਦਾਂ ਵੀ ਇਹਨੂੰ ਜਿਹੜਾ ਨਸ਼ਾ ਦਿੱਤਾ ਗਿਆ ਔਰ ਫਿਰ ਇਹ ਜੋ ਪਤਾ ਲੱਗਦਾ ਪਿਆ ਆ ਇਹਦੇ ਵਿੱਚ ਲੱਗਦਾ ਹੈ ਕਿ ਇੱਕ ਲੜਕੇ ਤੋਂ ਵੀ ਜ਼ਿਆਦਾ ਜਿਹੜੇ ਲੜਕੇ ਹੈਗੇ ਆ ਉਹ ਇਨਵੋਲਵ ਹੈਗੇ ਆ ਔਰ ਲੜਕੀ ਨੂੰ ਕਟੋ-ਕਟ 1.5 200 ਕਿਲੋਮੀਟਰ ਦੇ ਲਿਆ ਕੇ ਜਿਹੜਾ ਆ ਉਹ ਛੁੱਟ ਦਿੱਤਾ ਗਿਆ ਮੀਨਿੰਗ ਇੱਕ ਤਰ੍ਹਾਂ ਮਾਰ ਕੇ ਛੁੱਟ ਗਏ ਆ ਠੀਕ ਆ ਔਰ ਉੱਥੇ ਜਾ ਕੇ ਕੋਈ ਆਟੋ ਵਾਲਾ ਹੈਗਾ ਆ ਉਹਨੇ ਲੜਕੀ ਨੂੰ ਦੇਖਿਆ ਹੈਗਾ ਔਰ ਉਹਨੇ ਕੁੜੀ ਦੇ ਕੋਲ ਫੋਨ ਸੀਗਾ ਔਰ ਫੋਨ ਤੇ ਜਿਹੜਾ ਆ ਉਹਦੇ ਮਾਪਿਆਂ ਨਾਲ ਕੰਟੈਕਟ ਕੀਤਾ ਫਿਰ ਕੁੜੀ ਦੇ ਜਿਹੜੇ ਮਾਮਾ ਨੇ ਕੰਟੈਕਟ ਕੀਤਾ ਔਰ ਕੁੜੀ ਨੂੰ ਜਲੰਧਰ ਜਿਹੜਾ ਆ ਔਰ ਸਿਵਲ ਹਸਪੀਟਲ ਪਹੁੰਚਾਇਆ ਔਰ 5 ਦਿਨ ਬੀਤਣ ਤੋਂ ਬਾਅਦ ਵੀ ਤੁਸੀਂ ਦੇਖੋਗੇ ਕਿ ਐਮ ਆਈ ਆਰ ਕੱਟ ਨਹੀਂ ਹੋਈ ਹੈਗੀ ਐਫ ਆਈ ਆਰ ਦਰਜ ਨਹੀਂ ਹੋਈ ਠੀਕ ਹੈ ਔਰ ਕਿਸੇ ਕੋਈ 5 ਦਿਨ ਤੋਂ ਬਾਅਦ ਵੀ ਮੈਡੀਕਲ ਰਿਪੋਰਟ ਨਹੀਂ ਹਲੇ ਤੱਕ ਕਰਾਈ ਕਿ ਉਹਦੇ ਨਾਲ ਮਨਿੰਗ ਹੋਇਆ ਕੀ ਹੈਗਾ ਲੜਕੀ ਦੇ ਮਾਪੇ ਨਾਲ ਅਸੀਂ ਗੱਲ ਕੀਤੀ ਹੈਗੀ ਆ ਔਰ ਲੜਕੀ ਦੇ ਮਦਰ ਦਾ ਕਹਿਣਾ ਹੈਗਾ ਕਿ ਉਹ ਖੁਦ ਇੰਨੇ ਪਰੇਸ਼ਾਨ ਹੈਗੇ 5 ਦਿਨ ਤੋਂ ਉਹਦੇ ਮਦਰ ਸੁੱਤੇ ਤੱਕ ਨਹੀਂ ਹੈਗੇ ਕਿ ਮੇਰੀ ਬੇਟੀ ਹੋਸ਼ ਵਿੱਚ ਆਉਗੀ ਵੀ ਕਿ ਨਹੀਂ ਆਉਗੀ ਕਿ ਮੇਰੀ ਬੇਟੀ ਜਿਹੜੀ ਆ ਉਹ ਬਚੂਗੀ ਜਾਂ ਨਹੀਂ ਬਚੂਗੀ ਹਜੇ ਤੱਕ ਇਹ ਨਹੀਂ ਪਤਾ ਹੈਗਾ ਠੀਕ ਹੈ ਨਾ ਦੂਸਰੇ ਅਧਿਕਾਰੀਆਂ ਨੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਥੱਲੇ ਤੇ ਉਹਨਾਂ ਦਾ ਕੀ ਜਦੋਂ ਅੱਜ ਅਸੀਂ ਮਾਮਲਾ ਜਿਹੜਾ ਆ ਇਹਨੂੰ ਉੱਪਰ ਤੱਕ ਪੰਚਾਇਤ ਜਦੋਂ ਇਹ ਹਾਈਲਾਈਟ ਹੋ ਗਿਆ ਮੀਡੀਆ ਦੇ ਵਿੱਚ ਆ ਗਿਆ ਤਾਂ ਵੱਡੇ ਪੁਲਿਸ ਅਧਿਕਾਰੀ ਵੀ ਜਿਹੜੇ ਆ ਉਹ ਇਹਦੇ ਵਿੱਚ ਐਕਟਿਵ ਹੋਏ ਹੈਗੇ ਆ ਹੁਣ ਜਿਹੜੇ ਆ ਡੀਸੀਪੀ ਰੈਂਕ ਦੇ ਜਿਹੜੇ ਆ ਆਈਪੀਐਸ ਅਫਸਰ ਜਿਹੜੇ ਆ ਉਹ ਇੱਥੇ ਆਏ ਸੀਗੇ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਵੀ ਇੱਕ ਲੜਕਾ ਜਿਹੜਾ ਆ ਉਹਦਾ ਕਲੀਕਸੀ ਉਹਨੂੰ ਰਾਉਂਡ ਅਪ ਕੀਤਾ ਗਿਆ ਆ ਔਰ ਉਹਦੇ ਤੋਂ ਬਾਕੀ ਲੜਕਿਆਂ ਦੀ ਅੱਜ ਰਾਤ ਨੂੰ ਪੁੱਛਗਛ ਕਰਕੇ ਕੱਲ ਤੱਕ ਉਹ ਵੀ ਜਿਹੜੇ ਆ ਉਹ ਫੜ ਲਏ ਜਾਣਗੇ ਬਾਕੀ ਅਸੀਂ ਸਵੇਰੇ 10 ਵਜੇ ਦੀ ਕਮਿਸ਼ਨਰ ਆਫਿਸ ਦੀ ਕਾਲ ਦਿੱਤੀ ਹੋਈ ਸਮਾਜ ਨੂੰ ਸਾਰਾ ਸਮਾਜ ਜਿਹੜਾ ਆ ਉੱਥੇ ਪਹੁੰਚੇਗਾ ਕਿਸ ਮਾਮਲੇ 'ਚ ਕੋਈ ਪਰਚਾ ਦਰਜ ਕਰ ਦਿੱਤਾ ਗਿਆ ਹਲੇ ਤੱਕ ਹਜੇ ਤੱਕ ਸਿਰਫ ਜਿਹੜਾ ਆ ਉਹ ਇੱਕ ਕਿਡਨੈਪਿੰਗ ਦੀ ਜਿਹੜੀ ਆ ਉਹ ਕੁੜੀ ਦੇ ਮਦਰ ਦੇ ਬਿਆਨਾਂ ਦੇ ਉੱਤੇ ਜਿਹੜਾ ਆ ਉਹ ਕਿਡਨੈਪਿੰਗ ਦੀ ਐਫਆਈਆਰ ਕੀਤੀ ਗਈ ਆ ਇਹਦੇ ਵਿੱਚ ਜਿਹੜਾ ਆ ਉਹ ਰੇਪ ਦੀ ਜਾਂ ਹੋਰ ਕੋਈ ਮੰਨ ਲਓ ਵੀ ਮੰਨ ਲਓ ਵੀ ਜਿਆਦਾ ਜਾਣੇ ਇਨਵੋਲਵ ਹੈਗੇ ਆ ਹਨਾ ਵੀ ਕੋਈ ਗੈਂਗ ਰੇਪ ਦੀ ਜਿਹੜੀ ਆ ਉਹ ਇਦਾਂ ਦੀ ਕੋਈ ਵੀ ਐਫੇਅਰ ਦਰਜ ਨਹੀਂ ਕੀਤੀ ਗਈ ਨਹੀਂ ਲੜਕੀ ਦੀ ਹਾਲਤ ਜਿਹੜੀ ਆ ਬਹੁਤ ਮਾੜੀ ਆ ਲੜਕੀ ਬਹੁਤ ਜ਼ਿਆਦਾ ਡਰੀ ਹੋਈ ਆ ਔਰ ਇੱਦਾਂ ਤੁਹਾਨੂੰ ਦੇਖ ਕੇ ਲੱਗ ਜਾਣਾ ਕਿ ਲੜਕੀ ਦੇ ਨਾਲ ਜਿਹੜੀ ਬਹੁਤ ਜ਼ਿਆਦਾ ਸਾਥੀਆਂ ਵੱਲੋਂ ਜਿਹੜੀ ਆ ਉਹ ਦਰਿੰਦਗੀ ਕੀਤੀ ਗਈ ਹੈਗੀ ਆ ਮੀਨ ਲੜਕੀ ਨਾ ਡਰੀ ਹੋਈ ਆ ਜਦੋਂ ਵੀ ਮੀਨਿੰਗ ਉਹ ਹੋਸ਼ ਵਿੱਚ ਮੜਾ ਜਾ ਵੀ ਆਉਂਦੀ ਹੈਗੀ ਆ ਤੇ ਉਹ ਮੀਨਿੰਗ ਇਹੀ ਕਹਿੰਦੀ ਮੈ ਮੈਨੂੰ ਮੀਨਿੰਗ ਛੱਡ ਦਿਓ ਜਾਂ ਮਨ ਲੋ ਉਹ ਦੇ ਮੀਨਿੰਗ ਮਾਨਸਿਕ ਤੌਰ ਤੇ ਜਿਹੜੀ ਆ ਉਹ ਬਹੁਤ ਲੜਕੀ ਹਜੇ ਬਿਮਾਰ ਹੈਗੀ ਆ ਔਰ ਪਤਾ ਨਹੀਂ ਅਸੀਂ ਡਾਕਟਰਾਂ ਨੂੰ ਵੀ ਰਿਕਵੈਸਟ ਕੀਤੀ ਹੈਗੀ ਆ ਔਰ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਜੇ ਕੱਲ ਤੱਕ ਸਾਡੀ ਬੇਟੀ ਹੋਸ਼ ਵਿੱਚ ਨਹੀਂ ਆਉਂਦੀ ਤੇ ਅਸੀਂ ਜਿਹੜਾ ਆ ਉਹਨੂੰ ਫਿਰ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਿਹੜਾ